The T V N R I ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਪ੍ਰਿਆ ਸਿੰਘ। ਪੰਜਾਬ ਸਕੂਲ ਸਿੱਖਿਆ ਬੋਰਡ ਨੇ ਦਸਵੀਂ ਦੇ ਨਤੀਜਿਆਂ ਦਾ ਐਲਾਨ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਲੁਧਿਆਣੇ ਦੀ ਕੁੜੀ ਨੇ ਜੋ ਹੈ ਬਾਜੀ ਮਾਰੀ ਹੈ। ਇਸ ਨੂੰ ਲੈ ਕੇ ਤੁਹਾਨੂੰ ਸਾਰੀ ਜਾਣਕਾਰੀ ਦਿੰਨੇ ਆ ਕਿ ਦਸਵੀਂ ਦੇ ਨਤੀਜਿਆਂ ਦਾ ਐਲਾਨ ਹੋ ਚੁੱਕਿਆ ਹੈ। ਲੁਧਿਆਣੇ ਦੀ ਅਦਿੱਤੀ ਨੇ ਜੋ ਹੈ ਟੌਪ ਕੀਤਾ ਹੈ। ਅਦਿੱਤੀ ਨੇ ਜੋ ਹੈ ਸੌ ਪ੍ਰਤੀਸ਼ਤ ਅੰਕ ਜਿਹੜੇ ਨੇ ਹਾਸਲ ਕੀਤੇ ਨੇ। ਲੁਧਿਆਣੇ ਦੀ ਹੀ ਅਲੀਸ਼ਾ ਨੇ ਦੂਜਾ ਸਥਾਨ ਪ੍ਰਾਪਤ ਕੀਤਾ ਹੈ ਤੇ ਉੱਥੇ ਹੀ ਬਾਬਾ ਬਕਾਲਾ ਦੀ ਕਰਮਨਪ੍ਰੀਤ ਕੌਰ ਨੇ ਤੀਜਾ ਸਥਾਨ ਹਾਸਲ ਕੀਤਾ ਹੈ। ਦਸਵੀਂ ਦੇ ਨਤੀਜਿਆਂ ਵਿੱਚ ਕੁੜੀਆਂ ਨੇ ਬਾਜ਼ੀ ਮਾਰੀ ਹੈ। ਇੱਕ ਵਾਰ ਫਿਰ ਕੁੜੀਆਂ ਜਿਹੜੇ ਨੇ ਮੁੰਡੇ ਤੋਂ ਕਾਫੀ ਅੱਗੇ ਨਜ਼ਰ ਆਈਆਂ ਨੇ ਤੇ ਦੱਸ ਦਈਏ ਕਿ ਦਸਵੀਂ ਦੇ ਨਤੀਜਿਆਂ ਦਾ ਐਲਾਨ ਹੋ ਚੁੱਕਿਆ ਹੈ। ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨੇ ਦਸਵੀਂ ਦੇ ਨਤੀਜਿਆਂ ਦਾ ਐਲਾਨ ਕਰ ਦਿੱਤਾ ਹੈ। ਲੁਧਿਆਣੇ ਦੀ ਅਦਿੱਤੀ ਨੇ ਜੋ ਹੈ ਟੌਪ ਕੀਤਾ ਹੈ। ਅਦਿੱਤੀ ਨੇ ਜੋ ਹੈ ਸੌ ਫੀਸਦੀ ਅੰਕ ਪ੍ਰਾਪਤ ਕੀਤੇ ਨੇ। ਲੁਧਿਆਣੇ ਦੀ ਹੀ ਅਲੀਸ਼ਾ ਨੇ ਦੂਜਾ ਸਥਾਨ ਪ੍ਰਾਪਤ ਕੀਤਾ ਹੈ ਤੇ ਉਸ ਨੂੰ ਲੈ ਕੇ ਦੱਸ ਦਈਏ ਕਿ ਬਾਬਾ ਬਕਾਲਾ ਦੀ ਕਰਮਨਪ੍ਰੀਤ ਕੌਰ ਨੇ ਤੀਜਾ ਸਥਾਨ ਹਾਸਲ ਕੀਤਾ ਹੈ। ਪੰਜਾਬ ਸਕੂਲ ਸਿੱਖਿਆ ਬੋਰਡ ਨੇ ਦਸਵੀਂ ਜਮਾਤ ਦੀ ਬੋਰਡ ਪ੍ਰੀਖਿਆਵਾਂ ਦਾ ਨਤੀਜਾ ਐਲਾਨ ਦਿੱਤਾ ਹੈ। ਜਿਹੜੇ ਵਿਦਿਆਰਥੀ ਇਸ ਪ੍ਰੀਖਿਆ ਲਈ ਬੈਠੇ ਸਨ, ਉਹ ਪੰਜਾਬ ਬੋਰਡ ਦੀ ਅਧਿਕਾਰਿਕ ਵੈਬਸਾਈਟ ਤੇ ਜਾ ਕੇ ਆਪਣਾ ਨਤੀਜਾ ਦੇਖ ਸਕਦੇ ਨੇ। ਤਾਂ ਦੱਸ ਦਈਏ ਕਿ ਲੁਧਿਆਣੇ ਦੀ ਅਦਿੱਤੀ ਤੇ ਲੁਧਿਆਣੇ ਦੀ ਅਲੀਸ਼ਾ ਸ਼ਰਮਾ ਤੇ ਅੰਮ੍ਰਿਤਸਰ ਦੀ ਕਰਮਨਪ੍ਰੀਤ ਕੌਰ ਨੇ ਜੋ ਇਸ ਵਾਰ ਟੌਪ ਤਿੰਨ ਚ ਬਾਜ਼ੀ ਮਾਰੀ ਹੈ। ਟੌਪ ਤਿੰਨ ਤੇ ਕੁੜੀਆਂ ਨੇ ਇਸ ਵਾਰ ਫਿਰ ਤੋਂ ਜਿਹੜੀ ਹੈ ਬਾਜ਼ੀ ਮਾਰੀ ਹੈ। ਤੇ ਦੱਸ ਦਈਏ ਕਿ ਤੁਸੀਂ ਵੀ ਅਧਿਕਾਰਿਕ ਵੈਬਸਾਈਟ ਤੇ ਜਾ ਕੇ ਆਪਣਾ ਰਿਜ਼ਲਟ ਚੈੱਕ ਕਰ ਸਕਦੇ ਹੋ। ਪੰਜਾਬ ਸਕੂਲ ਐਜੂਕੇਸ਼ਨ ਦੀ ਅਧਿਕਾਰਿਕ website P S E B dot A C dot in ਤੇ ਜਾਓ। ਉਸ ਤੋਂ ਬਾਅਦ ਹੋਮ ਪੇਜ ਤੇ ਉਪਲਬਧ Punjab School Education Board tenth result ਦੋ ਹਜ਼ਾਰ ਚੌਵੀ ਲਿੰਕ ਤੇ ਕਲਿੱਕ ਕਰੋ। ਇੱਕ ਨਵਾਂ ਪੇਜ ਜਿਹੜਾ ਹੈ ਖੁੱਲ ਜਾਵੇਗਾ। ਲੋੜੀਂਦੇ ਵੇਰਵੇ ਦਰਜ ਕਰੋ ਤੇ ਸਬਮਿਟ ਬਟਨ ਤੇ ਕਲਿੱਕ ਕਰੋ। ਇਸ ਤੋਂ ਬਾਅਦ ਤੁਹਾਡਾ P S E B tenth result ਦੋ ਹਜ਼ਾਰ ਚੌਵੀ ਸਕਰੀਨ ਤੇ ਦਿਖਾਈ ਦੇਵੇਗਾ। ਨਤੀਜਾ ਚੈੱਕ ਕਰੋ ਅਤੇ ਪੰਨਾ ਜਿਹੜਾ ਹੈ ਡਾਊਨਲੋਡ ਕਰੋ। ਭਵਿੱਖ ਦੇ ਸੰਦਰਭ ਲਈ ਇਸ ਦੀ ਹਾਰਡ ਕਾਪੀ ਆਪਣੇ ਕੋਲ ਰੱਖੋ। ਇੰਜ ਕਰ ਸਕਦੇ ਹੋ ਐਸਐਮਐਸ ਦੁਆਰਾ ਨਤੀਜਿਆਂ ਦੀ ਜਾਂਚ। ਦੱਸਦੇ ਕਿ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵਿਦਿਆਰਥੀ ਜਿਹੜੇ ਨੇ ਹੇਠਾਂ ਦਿੱਤੇ ਕਦਮਾਂ ਦੀ ਵਰਤੋਂ ਕਰਕੇ ਆਪਣੇ ਦਸਵੀਂ ਦੇ ਨਤੀਜੇ ਐਸਐਮਐਸ ਰਾਹੀਂ ਦੇਖ ਸਕਦੇ ਨੇ। ਆਪਣੇ ਮੈਸੇਜਿੰਗ ਐਪ ਖੋਲੋ, ਆਪਣੇ ਰੋਲ ਨੰਬਰ ਤੋਂ ਬਾਅਦ ਪੀ ਬੀ ਦਸ ਟਾਈਪ ਕਰੋ, ਉਸ ਤੋਂ ਬਾਅਦ ਪੰਜ ਛੇ ਸੱਤ ਛੇ ਸੱਤ ਛੇ ਪੰਜ ਜ਼ੀਰੋ ਤੇ ਸੁਨੇਹਾ ਭੇਜੋ। ਆਪਣੇ ਨਤੀਜੇ ਦੀ ਡਿਲੀਵਰੀ ਦੀ ਉਡੀਕ ਕਰੋ ਜੋ ਜਲਦੀ ਹੀ ਭੇਜਿਆ ਜਾਵੇਗਾ। ਇਸ ਸਾਲ ਦਸਵੀਂ ਜਮਾਤ ਦੀਆਂ ਬੋਰਡ ਪ੍ਰੀਖਿਆਵਾਂ ਤੇਰਾਂ ਫਰਵਰੀ ਤੋਂ ਸ਼ੁਰੂ ਹੋ ਕੇ ਪੰਜ ਮਾਰਚ ਨੂੰ ਸਮਾਪਤ ਹੋਈਆਂ ਸਨ। ਇਹ ਪ੍ਰੀਖਿਆ ਸੂਬੇ ਭਰ ਦੇ ਵੱਖ-ਵੱਖ ਪ੍ਰੀਖਿਆ ਕੇਂਦਰਾਂ ਤੇ ਕਰਵਾਈ ਗਈ। ਪੰਜਾਬ ਬੋਰਡ ਦਸਵੀਂ ਜਮਾਤ ਦੀ ਪ੍ਰੀਖਿਆ ਸਾਰੇ ਦਿਨ ਸਵੇਰੇ ਗਿਆਰਾਂ ਵਜੇ ਤੋਂ ਦੁਪਹਿਰ ਦੋ ਵੱਜ ਕੇ ਪੰਦਰਾਂ ਮਿੰਟ ਤੱਕ ਇੱਕੋ ਸ਼ਿਫਟ ਵਿੱਚ ਹੋਏ ਸਨ। ਇਹ ਪ੍ਰੀਖਿਆ ਜਿਹੜੀ ਹੈ, ਇਸ ਪ੍ਰੀਖਿਆ ਦੇ ਵਿੱਚ ਕੁੱਲ ਤਿੰਨ ਲੱਖ ਦੇ ਕਰੀਬ ਵਿਦਿਆਰਥੀ ਜਿਹੜੇ ਸੀ ਬੈਠੇ ਸਨ ਤੇ ਖਬਰ ਜੋ ਹੈ ਸਾਹਮਣੇ ਆ ਰਹੀ ਹੈ ਕਿ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨੇ ਜੋ ਹੈ ਦਸਵੀਂ ਦੇ ਨਤੀਜਿਆਂ ਦਾ ਐਲਾਨ ਕਰ ਦਿੱਤਾ ਹੈ। ਲੁਧਿਆਣੇ ਤੋਂ ਜੋ ਹੈ ਅਦਿੱਤੀ ਨੇ ਪਹਿਲਾ ਸਥਾਨ ਪ੍ਰਾਪਤ ਕੀਤਾ ਤੇ ਉੱਥੇ ਹੀ ਦੂਜਾ ਸਥਾਨ ਲੁਧਿਆਣੇ ਤੋਂ ਹੀ ਕੁੜੀ ਅਲੀਸ਼ਾ ਨੇ ਪ੍ਰਾਪਤ ਕੀਤਾ ਹੈ ਤੇ ਉੱਥੇ ਹੀ ਅੰਮ੍ਰਿਤਸਰ ਤੋਂ ਕਰਮਨਪ੍ਰੀਤ ਕੌਰ ਨੇ ਤੀਜਾ ਸਥਾਨ ਹਾਸਲ ਕੀਤਾ ਹੈ।